ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆ ਵੀਰ ਜੀ, ਇੱਕ 735 ਟਰੈਕਟਰ ਹੈ, ਜਿਹਨੂੰ ਆਪਾਂ ਨਗ ਪੀਸ ਕਹਿੰਦੇ ਆ, ਨਗ ਪੀਸ ਟਰੈਕਟਰ ਏ। ਤੇ ਇਹ ਵੀਰ ਜੀ ਪੰਜਾਬ ਨੰਬਰ ਏ, 99 ਮਾਡਲ ਆ। ਵੀਰ ਦਾ ਨੰਬਰ ਉੱਤੇ ਲਿਖਿਆ ਹੋਇਆ ਏ, ਕੱਲੀ ਕੱਲੀ ਫੋਟੋ ਤੇ ਲਿਖਿਆ ਹੈ। ਏਰੀਆ ਵੀਰ ਦਾ ਸਮਾਣਾ ਏ। ਤੇ ਜੇ ਕਿਸੇ ਵੀ ਵੀਰ ਨੇ ਸਾਡੇ ਚੈਨਲ ਤੇ ਫੋਟੋਆਂ ਜਾਂ ਐਡ ਕਰਵਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ, 1-2 ਮਿੰਟ ਦੀ ਵੀਡੀਓ ਪਾਇਆ ਕਰੋ। 70 ਤੇ 79 84000 ਨੰਬਰ ਹੈਗਾ ਜੀ, 70 ਤੇ 79 84000। ਤੇ ਵੀਰ ਜੀ, ਉਸੇ ਵਕਤ ਤੁਹਾਡੀ ਬਿਲਕੁਲ ਫ੍ਰੀ ਵਿੱਚ ਐਡ ਲੰਘਾਈ ਜਾਵੇਗੀ। ਤੇ ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣਾ ਚੈਨਲ ਨੂੰ ਸਪੋਰਟ ਕਰੋ ਮੇਰਾ ਵੀਰੋ। ਤੇ ਤੁਹਾਡੇ ਵੀਰਾਂ ਭਰਾਵਾਂ ਦੇ ਸਿਰ ਤੇ ਚੈਨਲ ਚੱਲਦਾ ਹੁੰਦਾ ਹੈ। ਤੇ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸਪੋਰਟ ਕਰੋ। ਤੇ ਆਹ ਨਗ ਪੀਸ ਹੀ ਹੈ ਵੀਰ ਜੀ, ਨਗ ਪੀਸ। ਵੀਰ ਨੇ ਟਾਇਰਾਂ ਤੱਕ ਵੀ ਫੋਟੋਆਂ ਪਾਈਆਂ ਹੋਈਆਂ ਨੇ। ਬਹੁਤ ਸੋਹਣਾ ਨਗ ਪੀਸ, ਕੋਕਾ ਪੀਸ ਕਹਿ ਲਓ ਵੀ, ਟਰੈਕਟਰ ਬਹੁਤ ਸੋਹਣਾ। ਜਿਹੜੇ ਵੀ ਵੀਰ ਨੇ ਖਰੀਦਣਾ ਹੈ ਤੇ ਇਹ ਵੀਰ ਨਾਲ ਸੰਪਰਕ ਕਰ ਲਓ। ਧੰਨਵਾਦ ਜੀ।